ਮੇਰਾ ਨਾਮ ਹੈਗਾ ਗੁਰਮੇਲ ਸਿੰਘ ਗੇਲਾ, ਪਿੰਡ ਕਲੋਨੀ ਤੋਂ।
ਜੀ।
ਇਹ ਜਿਸ ਵੇਲੇ ਨਾ ਪਿੰਡ ਦੇ ਸਿਆਲੂ ਦਿਨਾਂ ਦੇ ਵਿੱਚ ਜਨਵਰੀ ਮਹੀਨੇ ਦੇ ਵਿੱਚ ਮਾਈਨਿੰਗ ਹੋਣ ਦਾ ਇਕੱਠ ਕੀਤਾ ਗਿਆ ਸੀ, ਰੋਡ ਪਿੰਡ, ਸਸਰਾਲੀ ਕਲੋਨੀ, ਬੂਟਾ ਪਿੰਡ, ਇਹ ਸਾਰੇ ਪਿੰਡਾਂ ਦੇ ਜਿਹੜੇ ਜਿਹੜੇ ਬੰਦੇ ਰੇਤੇ ਦਾ ਕੰਮ ਕਰਦੇ ਸੀ, ਜੇ ਮੈਂ ਬੋਲਦਾ ਵੀਰੇ ਸੱਚ, ਫੇਰ ਲੱਗਦਾ ਕੌੜਾ। ਉਹ ਐਸਡੀਐਮ ਨੂੰ ਫੜ ਕੇ ਲੈ ਕੇ ਆਓ ਜਿਹਨਾਂ ਕਿਹਾ ਸੀ ਇਹ ਮਾਈਨਿੰਗ ਹੋਣੀ ਚਾਹੀਦੀ ਆ। ਉਹਨੂੰ ਮੈਂ ਕਿਹਾ ਸੀ ਮੇਰੇ ਨਾਲ ਇੱਕ ਵਾਰੀ ਜਾ ਕੇ ਬੰਨ੍ਹ ਤੇ ਜਾ ਕੇ ਦੇਖੋ ਵੀ ਮਾਈਨਿੰਗ ਹੋ ਕਿੱਥੇ ਰਹੀ ਆ। ਇਹ ਨਾਲੇ ਜਿਹੜਾ ਵੀ ਜਾਂਦਾ ਵਾ, ਨਾਲੇ ਪੱਟਣ ਲੱਗ ਜਾਂਦਾ, ਨਾਲੇ ਪੱਟਣ। ਸਾਡੀ ਜ਼ਮੀਨ 2 ਨੰਬਰ ਮੁਸ਼ਤਰਕਾ ਖਾਤਾ, 1 ਨੰਬਰ ਕਰਮ ਸਿੰਘ ਸਰਪੰਚ ਉਹਨਾਂ ਦੀ ਆ। ਆਹ 26 ਨੰਬਰ ਮੁਸ਼ਤਰਕਾ ਖਾਤਾ ਵਾ, ਜਿਹੜੀ ਇੱਥੋਂ ਹੀ ਚੱਕਦੇ ਆ। ਅਸੀਂ ਉਦੋਂ ਵੀ ਜਦੇ ਕਿ ਮੈਂ ਐਸਡੀਐਮ ਨੂੰ ਕਿਹਾ ਸੀ, ਮੈਂ ਕਿਹਾ ਸਾਡੀ ਫ੍ਰੀ ਚੱਕ ਲਓ, 13 ਕਿੱਲੇ, 10 ਕਿੱਲੇ ਕਰਮ ਸਿੰਘ ਸਰਪੰਚ ਉਹਨਾਂ ਦੇ ਚੱਕ ਲਓ ਫ੍ਰੀ, ਸਰਕਾਰ ਜਿੱਥੇ ਜੋ ਲੋੜ ਆ ਲੈ ਜਾਵੇ। ਪਰ ਉਹ ਸਾਧੂ ਸਿੰਘ ਦਾ ਟੱਬਰ ਉਹੀ ਕਰਦਾ ਸੀ, ਉਹੀ ਖਾਂਦਾ ਸੀ, ਉਹਨਾਂ ਦਾ ਸਾਰਾ ਕੁਝ ਧੰਨ ਦੀ ਸੁਆਹ ਹੋ ਗਈ। ਇਹ ਕੁਰਸੀ ਤੇ ਬੈਠਣਾ ਕਿਹਨੂੰ ਚਾਹੀਦਾ ਵਾ? ਉਹ ਐਸਡੀਐਮ ਪਹਿਲਾਂ ਮੈਨੂੰ, ਮੈਂ ਪ੍ਰਸ਼ਾਸਨ ਨੂੰ ਇਹ ਮੰਗ ਕਰਦਾ, ਮੇਰੇ ਨਾਲ ਸਿੱਧੀ ਲੈ ਗੱਲ ਕਰਾਓ, ਸਾਡੇ ਉਹੀ ਗੁਰਦੁਆਰੇ ਦੀ ਅਸੀਂ ਮੂਵੀ ਦਿਖਾ ਦਾਂਗੇ ਉਹੀ ਐਸਡੀਐਮ ਨੂੰ ਵੀ ਮੈਂ ਜਦੋਂ ਤੈਨੂੰ ਕਿਹਾ ਸੀ ਚੱਲ ਮੇਰੇ ਨਾਲ ਉੱਥੇ, ਜੇ ਤਾਂ ਉਹ ਕਹਿੰਦਾ ਲੈ, ਪਿੰਡ ਵਾਲੇ ਸਾਡੇ ਕਹਿੰਦੇ ਜਿਹੜੇ ਰੇਤੇ ਦਾ ਕੰਮ ਕਰਦੇ ਸੀ, ਬਿਸਕੁਟ ਲੈ ਕੇ ਆਏ ਸੀ ਵਧੀਆ ਵਧੀਆ ਦੇਸੀ ਘਿਓ ਦੇ।
ਇੱਕ ਗੱਲ
ਕਹਿੰਦੇ ਇਹ ਮੁੰਡਾ ਜੀ, ਇਹ ਮੁੰਡਾ ਤਾਂ ਝੂਠ ਬੋਲਦਾ ਵਾ। ਅਸੀਂ ਇਹਦੀ ਜ਼ਮੀਨ ਹੈ ਨਹੀਂ ਦਰਿਆ 'ਚ। ਮੈਂ ਕਿਹਾ ਜੀ ਮੇਰੇ 13 ਕਿੱਲੇ। ਜਿਹੜਾ ਮੁੰਡਾ, ਜਿਹੜੇ ਬੰਦੇ ਨੇ ਕਿਹਾ ਵੀ ਇਹਦੇ ਜ਼ਮੀਨ ਹੈ ਨਹੀਂ, ਮੈਂ ਕਿਹਾ ਸਾਡੇ 13 ਕਿੱਲੇ ਆ ਭਾਈ, ਜਾਓ ਫ੍ਰੀ ਚੱਕ ਲਓ। 2 ਨੰਬਰ ਮੁਸ਼ਤਰਕਾ ਖਾਤਾ, ਉਹ ਨਿਗਾਹ ਮਾਰ ਕੇ ਦੇਖ ਲਓ, ਉੱਥੇ ਅੱਜ ਵੀ ਪਈ ਆ। ਉੱਥੋਂ ਸਰਕਾਰ ਨੇ ਕਿਹਾ ਵੀ ਚੱਕੋ, ਇਹ ਨਹਿਰ ਬਣਾਓ ਪੱਟ ਕੇ, ਇਹਨਾਂ ਨੇ ਤਾਂ ਬਣਾਤਾ। ਦੂਜਾ ਹੋਰ ਇਹ ਕੰਮ ਆ, ਜਿਹਦੀ ਜ਼ਮੀਨ ਗਹਿਰ ਗਈ ਆ, ਵਿਚਾਰਾ ਪਟਿਆਲੇ ਤੋਂ ਸਾਡੇ ਪਿੰਡ ਆਇਆ, ਉਹਦਾ ਵਿਚਾਰੇ ਦੀ ਉਹ ਉੱਥੋਂ ਵੇਚ ਕੇ ਇੱਥੇ ਆਇਆ, ਇੱਥੇ ਉਹਦੀ ਉੱਦਾਂ ਉੱਜੜ ਗਈ, ਕੀ ਕਰੂਗਾ? ਉਹ ਚੌਲ ਲਾ ਕੇ ਬੈਠਾ ਵਿਚਾਰਾ ਉੱਥੇ ਮਿੱਠੇ। ਉਹਨਾਂ ਖਵਾਜਾ ਰੁਕ ਜੂਗਾ? ਉਹਨੂੰ ਅਫਸਰਾਂ ਨੂੰ ਲੈ ਕੇ ਆਓ ਫੜ ਕੇ, ਜਿਨ੍ਹਾਂ ਨੇ ਖੂਹ ਪਵਾਏ ਆ। ਇਹ ਵੀਰੇ ਮੈਂ ਤਾਂ ਨਹੀਂ ਕਹਿੰਦਾ, ਸੱਚ ਗੱਲ ਜਿਹੜੀ ਚੁੱਭਦੀ ਆ।
ਹਾਂ ਵੀਰੇ, ਮੈਂ ਇਹ ਗੱਲ ਜ਼ਰੂਰ ਪੁੱਛਣਾ ਚਾਹੁੰਦਾ ਕਿਉਂਕਿ ਤੁਹਾਡੀ ਕਤਾਰ ਕਿਤੇ ਨਾ ਕਿਤੇ ਦਰਦ ਝਲਕ ਰਿਹਾ ਵਾ, ਇਸ ਦੇ ਵਿੱਚ ਕੋਈ ਹਾਸੇ ਮਜ਼ਾਕ ਵਾਲੀ ਗੱਲ ਨਹੀਂ। ਮੈਂ ਇਹ ਕਹਿਣਾ ਵੀ ਜਿਹੜੇ ਤੁਸੀਂ ਉਹਨਾਂ ਦੇ ਅੱਜ ਅਧਿਕਾਰੀਆਂ ਨੂੰ ਇਹ ਗੱਲ ਕਹਿ ਰਹੇ ਆ, ਰੇਤਾ ਚੁਕਾਉਣ ਵਾਲੇ ਵੀ ਤਾਂ ਸਾਡੇ ਹੀ ਲੋਕ ਸੀ, ਕੋਈ ਬਾਹਰੋਂ ਤਾਂ ਨਹੀਂ ਆਇਆ ਸੀ।
ਜਦ ਇਹ ਨਾ ਚੁਕਾਣ ਦੀ ਰੇਤੇ ਦੀ ਗੱਲ ਆਈ, ਉਹਨੂੰ ਮੈਂ ਐਸਡੀਐਮ ਨੂੰ ਪੁੱਛਿਆ, ਮੈਂ ਕਿਹਾ ਸਰ ਵੀ ਇੱਕ ਮੈਨੂੰ ਗੱਲ ਦੱਸੋ ਵੀ ਇਹ ਰੇਤੇ ਦੀ ਮਾਈਨਿੰਗ ਜਿਹੜੀ ਆ ਬੰਨ੍ਹ ਦੇ ਉੱਤੇ ਕਿੰਨੇ ਕਿੱਲਿਆਂ ਦੀ ਬਾਟ ਨਾਲ ਟਰੈਕਟਰ, ਟਰਾਲੀ, ਟਿੱਪਰ ਚੱਲ ਸਕਦਾ? ਕਹਿੰਦਾ 4 ਕਿੱਲਿਆਂ ਦੀ। ਮੈਂ ਕਿਹਾ ਸਾਰੇ 4-4 ਕਿਲੋਮੀਟਰ ਤੋਂ ਦੌੜਾਈ ਜਾ ਰਹੇ ਆ ਕਾਰਾਂ ਕੋ ਰੋਡ ਪਿੰਡ ਤੋਂ। ਇਹ ਸਾਡਾ ਪਿੰਡ, ਮੈਂ ਕਿਹਾ ਕੀ ਗੱਲ, ਇਹ ਚੰਡੀਗੜ੍ਹ ਰੋਡ ਲੱਗਦਾ ਸਾਡੇ ਪਿੰਡ ਨੂੰ, ਰੇੜੇ ਲੈ ਕਿੱਧਰ ਦੀ ਜਾਣ? ਉੱਥੋਂ ਚਲਾ ਕੇ ਤੇ ਜਦੇ ਕਿਸੇ ਅਫਸਰਾਂ ਨੇ, ਜੇ ਅਸੀਂ ਬੋਲਦੇ ਸੀ, ਮਿਹਰਬਾਨ ਥਾਣੇ ਵਾਲਾ ਐਸਐਚਓ ਕਹਿੰਦਾ ਚਲੋ ਥਾਣੇ, ਪਰਚਾ ਕਰ ਦੂੰ। ਵੀਰੇ ਹੁਣ ਅਸੀਂ ਉਹੀ ਕਰਨਾ, ਉਹੀ ਖਾਣਾ, ਤੇ ਪਰਚਾ ਕਰਾ ਲਈਏ। 4 ਘੰਟੇ ਵੀਰੇ ਥਾਣੇ ਗੁਰਦੁਆਰੇ ਬੈਠ ਕੇ ਆਏ ਆਂ ਅਸੀਂ ਮੱਤੇ ਵਾਲੇ। ਆਹ ਕਰਨਾ। ਮੇਨ ਮੁੱਦਾ ਉਹਨਾਂ ਕੀਤਾ ਇਹ।
ਫਿਰ ਪਿੰਡ ਦਾ ਕੋਈ ਬੋਲਣ ਨੂੰ ਨਹੀਂ, ਤੁਸੀਂ ਇਕੱਲੇ ਹੀ ਆ ਪਿੰਡ ਦੇ ਵਿੱਚ ਬੋਲਣ ਨੂੰ?
ਉਹ ਭਰਾ ਮੇਰਿਆ, ਉਹ ਵੀਰਾ ਕਿਹੜਾ ਬੋਲੂਗਾ ਦੱਸ ਯਾਰ?
ਹੋਰ ਨੂੰ ਨਹੀਂ ਨਹੀਂ, ਹਾਂ।
ਸੱਚ ਨੂੰ ਵੀਰਾ ਕੀ ਕਰੂਗਾ ਦੱਸ ਮੈਨੂੰ।
ਕਿਤੇ ਏਦਾਂ ਤਾਂ ਨਹੀਂ ਭਾਈ ਤੁਹਾਡੀ ਨਿੱਜੀ ਕੋਈ ਰੰਜਿਸ਼ ਹੋਵੇ ਕਿਤੇ, ਇਸ ਬਹਾਨੇ ਨੇ ਰੰਜਿਸ਼ ਕੱਢਦੇ ਹੋ?
ਉਹ ਭਰਾਵਾ, ਰੰਜਿਸ਼ ਇਹ ਆ, ਜਿਹੜਾ ਸੱਚ ਬੋਲੂਗਾ ਉਹ ਬਰਬਾਦ ਆ, ਉਹ ਬੰਦਾ ਹੀ ਨਹੀਂ ਸਹੀ ਇਹਦਾ ਪਿੰਡ 'ਚ, ਉਹਨੂੰ ਗਲਤ ਕਹਿੰਦੇ ਆ।
ਮੈਂ ਇਹ ਗੱਲਾਂ ਤਾਂ ਕਹਿ ਰਿਹਾ, ਉਹਨਾਂ ਨੇ ਕਹਿਣਾ ਬਸ ਇੱਕ ਬੰਦੇ ਤੋਂ ਪੁੱਛ ਲਿਆ, ਬਾਕੀ ਬੰਦੇ ਤੋਂ ਕਿਸੇ ਤੋਂ ਪੁੱਛਿਆ ਨਹੀਂ।
ਵੀਰਾ ਜੇ ਤੋਂ ਮਰਜ਼ੀ ਆ, ਮਿੰਟੂ ਤੋਂ ਪੁੱਛ ਲਓ, ਇਹੀ ਗੱਲ ਦੱਸੂ ਐ ਵੀ।
ਉਹ ਯਾਰ ਭਾਜੀ, ਜੋ ਵੀ ਕਿਹਾ ਸਹੀ ਆ, ਅਸੀਂ ਇਹਦੇ ਨਾਲ ਹੀ ਆ ਮੇਰਾ ਭਰਾ। ਸੱਚ ਆ ਜੋ ਵੀ ਇਹਨੇ ਕਿਹਾ।
ਇਸ ਦੇ ਪਿੱਛੇ ਕੋਈ ਗਲਤ ਨਹੀਂ?
ਕੋਈ ਗਲਤ ਨਹੀਂ ਹੈਗਾ ਭਾਜੀ, ਬਿਲਕੁਲ ਸੱਚ ਆ ਜੋ ਵੀ ਕਿਹਾ।
ਸਨੀ ਸਿੰਘ ਤੋਂ ਪੁੱਛ ਲਓ।
ਭਾਜੀ ਸਹੀ ਗੱਲ ਹੈ ਜੀ, ਇੱਥੇ ਰੇਤੇ ਵਾਲੇ ਚੱਕ ਕੇ ਚੱਲ ਗਏ, ਮੁੜ ਕੇ ਅੱਜ ਕੋਈ ਨਹੀਂ ਆਇਆ। ਦੇਖ, ਬਿਲਕੁਲ
ਅੱਜ ਆਏ ਆ ਜਿਹੜੇ ਅਫਸਰ ਆਏ, ਵਿਚਾਰੇ ਗੱਡੀਆਂ 'ਚ ਬੈਠੇ ਆ, ਆਰਾਮ ਨਾਲ ਠੰਡਾ ਪੀਂਦੇ ਆ, ਉਹ ਲੈ ਕੇ ਆਏ ਆ ਕੁਲਚੇ ਸਮੋਸੇ ਆਪਦੇ ਖਾ ਰਹੇ ਆ ਨਜ਼ਾਰੇ ਨਾਲ।
ਤੁਸੀਂ ਭਾਜੀ ਉੱਥੇ ਇੰਟਰਵਿਊ ਉਹਨਾਂ ਦੀ ਕਰਕੇ ਆਏ ਆ। ਤੁਸੀਂ ਆਪ ਹੀ ਆਪਣੀ ਅੱਖਾਂ ਨਾਲ ਦੇਖਿਆ ਹੀ ਉਹਨਾਂ ਨੇ ਕੀ ਕੀਤਾ। ਉਹ ਕਹਿੰਦੇ ਜੀ ਏਦਾਂ ਕਰ ਲਓ, ਕਿਹਨੇ ਕਰਨਾ ਵਾ?
ਅਸੀਂ ਇਹ ਕਰਨਾ ਜੋ ਉਹ ਕਰਨਾ।
ਇੱਥੇ ਜਿਹੜੇ ਆਮ ਲੋਕ, ਆਮ ਜਨਤਾ, ਉਹਨਾਂ ਨੇ ਕਰਨਾ ਸਭ ਕੁਝ।
ਉਹ ਯਾਰ ਉਹਨਾਂ
ਬਾਈ ਜੀ, ਇੱਕ ਗੱਲ ਜ਼ਰੂਰ ਦੱਸਿਓ, 3 ਦਿਨਾਂ ਦੇ ਵਿੱਚੋਂ ਕੋਈ ਮਾੜਾ ਮੋਟਾ ਪਾਣੀ ਰੁਕਿਆ ਕਿਤੇ?
ਨਹੀਂ ਜੀ ਨਹੀਂ, ਪਾਣੀ ਕੋਈ ਨਹੀਂ ਰੁਕਿਆ, ਸਾਡਾ ਤਾਂ ਨੁਕਸਾਨ ਵਧੀਆ ਰਿਹਾ।
ਭਾਜੀ, 1% 3 ਦਿਨਾਂ ਵਿੱਚ ਆਪਣੀ ਆਹ ਖੇਤ ਤੱਕ ਸੀਗੇ।
ਕਿੱਲੇ ਵਾਈ ਤੇ ਖੰਭਾ ਲੱਗਦਾ ਵਾ, ਦੇਖੋ।
ਇੱਥੇ ਤਾਂ ਪੱਤਰਕਾਰਾਂ ਨੂੰ ਵੀ ਕਹੇ ਜਾਂਦੇ ਝੂਠੀਆਂ ਤੇ ਗਲਤ ਅਫਵਾਹਾਂ ਫੈਲਾ ਰਹੇ ਆ।
ਭਾਜੀ, ਕੋਈ ਝੂਠੀ ਅਫਵਾਹ ਨਹੀਂ ਹੈਗੀ, ਸਭ ਕੁਝ ਸੱਚ ਆ, ਤੁਹਾਡੇ ਸਾਹਮਣੇ ਹੀ ਅੱਖਾਂ ਦੇ ਦੇਖੋ।
ਵੀਰ ਜੀ, ਉਹ ਖੰਭਾ ਤੇ ਖੰਭਾ ਕੀਲਾ ਪੂਰਾ ਨਾਪ ਕੇ ਲੱਗਦਾ ਹੁੰਦਾ ਖੰਭਾ ਸਰਕਾਰੀ।
ਜੀ।
ਸਰਕਾਰੀ ਰੂਲ ਆ, ਮੈਨੂੰ ਸਾਰਾ ਪਤਾ। ਇੱਕ ਖੰਭਾ ਕੀਲਾ ਅੱਗੇ ਨਾ ਕੱਲ ਦਾ ਗਿਰ ਗਿਆ, ਕੱਲ ਦਾ ਅੱਜ। ਇੱਕ ਖੰਭਾ ਇਹ ਤੋਂ ਅੱਗੇ ਸੀ, ਉਹ ਲਾਈਨ ਜਾਂਦੀ ਟਰਾਂਸਫਾਰਮਰ ਨੂੰ, ਉਹ ਗਿਰ ਗਿਆ ਯਾਰ।
20 ਮਿੰਟਾਂ ਦੇ
ਹੋਰ ਗਿਰ ਜਾਵੇ ਜਗ੍ਹਾ।
ਅਸੀਂ ਤਾਂ ਚੌਲ ਦੇ ਕੇ ਮੱਥਾ ਟੇਕ ਕੇ ਇਹਨੂੰ ਕਹਿ ਰਹੇ ਆ, ਮਾਲਕਾ ਸਾਨੂੰ ਸ਼ਾਂਤੀ ਬਖਸ਼।
ਨਾ ਇੱਥੇ ਕੋਈ ਮਸ਼ੀਨ ਆਈ ਹੈ, ਨਾ ਕੋਈ ਜੀਸੀਬੀ ਆਈ ਹੈ, ਨਾ ਇੱਥੇ ਹੈਗਾ ਕੋਈ। ਦੇਖ ਲਓ ਤੁਹਾਡੇ ਸਾਹਮਣੇ ਆ, ਮਾਰੋ ਇੱਧਰ ਨੂੰ ਕੈਮਰਾ, ਹੈ ਨਹੀਂ ਇੱਥੇ ਕੁਝ ਵੀ।
ਅਸੀਂ ਤਾਂ ਤਾਂ ਆਏ ਆ, ਘਰੇ ਵੀ ਅਸੀਂ ਮਰਨਾ, ਇੱਥੇ ਵੀ ਅਸੀਂ ਮਰਨਾ, ਇਹਨਾਂ ਇੱਥੇ ਹੀ ਬਹਿ ਜਾਣਾ ਸਰਾਣੇ ਤੇ। ਸਾਡੇ ਕੋਲ ਇਹ ਚੀਜ਼ਾਂ ਆ ਗਈਆਂ, ਬੋਰੇ
ਹੈਗੇ ਆ ਪਿੰਡ ਵਾਲੇ ਉਹ ਉਹਨੇ।
ਇੱਕ ਜਾਣਕਾਰੀ ਤੁਸੀਂ ਸਾਰੇ ਬੈਠੇ ਆ ਇੱਥੇ ਜ਼ਰੂਰ ਦੇ ਦਿਓ, ਕਿਉਂਕਿ ਪੱਤਰਕਾਰਾਂ ਤੇ ਵੀ ਐਕਸ਼ਨ ਲੱਗਦੇ ਆ, ਕਹਿੰਦੇ ਗਲਤ ਅਫਵਾਹਾਂ ਫੈਲਾਉਂਦੇ ਆ। ਤੁਹਾਨੂੰ ਮੈਂ ਕੁਝ ਸਿਖਾ ਕੇ ਕਿਹਾ ਵੀ ਤੁਸੀਂ ਉਹਨਾਂ ਦੇ ਖਿਲਾਫ ਬੋਲੋ, ਜਾਂ ਤੁਹਾਡੀ ਪ੍ਰਸ਼ਾਸਨ ਕਿੰਨੀ ਕੁ ਸਾਰ ਲੈ ਰਿਹਾ?
ਨਹੀਂ ਨਹੀਂ, ਕੋਈ ਗਲਤ ਨਹੀਂ, ਜੋ ਹੈ ਸੱਚਾਈ ਹੈ।
ਕੱਲ੍ਹ ਨੂੰ ਇੱਥੇ ਕੋਈ ਮੇਰਾ ਵੀਰ ਕੋਈ ਪੰਜ ਚਾਰ ਬੰਦੇ ਬੈਠੇ ਹੋਏ ਕਹੇ ਕਿ ਭਈ ਪੱਤਰਕਾਰ ਨੇ ਸਾਰਾ ਕੁਝ ਸਿਖਾ
ਸਰਕਾਰ ਦਾ
ਪੱਤਰਕਾਰ ਨੇ ਜੋ ਵੀ ਆ ਸੱਚ ਆ ਮੇਰਾ ਭਰਾ।
ਸਰਕਾਰ ਤਾਂ ਅਫਸਰਾਂ ਨੂੰ ਤਨਖਾਹ ਦਿੰਦੀ ਆ, ਸਰਕਾਰ ਅਫਸਰਾਂ ਨੂੰ ਤਨਖਾਹ ਦਿੰਦੀ ਆ, ਅਫਸਰ ਸਹੀ ਨਹੀਂ ਹੈਗੇ। ਅਫਸਰ ਸਹੀ ਨਹੀਂ ਜੇ ਉਹ ਮੈਂ ਬਾਰ-ਬਾਰ ਕਹਿੰਦੇ ਲੈ ਕੇ
ਕੈਮਰਾ ਮਾਰੋ ਮਾੜਾ ਜਿਹਾ ਇੱਧਰ ਨੂੰ।
ਇੱਧਰ ਗਏ ਬਾਈ।
ਉਹ ਦੇਖਦਾ ਪਪੂਲਰ ਉੱਥੇ ਸੀ ਭਾਜੀ ਆਹ ਸੜਕ ਉੱਥੇ ਉੱਥੋਂ ਉੱਧਰ ਨੂੰ ਗਿਰਦਾ।
ਜੀ। ਮੈਂ ਨਜ਼ਦੀਕੀ ਤੋਂ ਜ਼ਰੂਰ
ਉਹ ਦਿਖਾਓ ਜਿੱਥੇ ਪਪੂਲਰ ਪਿਆ ਨਾ, ਉੱਥੇ ਤੱਕ ਸੀ ਇਹ।
ਅਸੀਂ ਪਿਛਲੇ ਐਤਵਾਰ ਉੱਥੇ ਮੱਥਾ ਟੇਕਦੇ ਸੀ ਦਰਿਆ ਤੇ।
ਇਹ ਹੁਣ ਇੱਥੇ
ਉਹ ਜਿੱਥੇ ਬੂਟਾ ਪਿਆ ਵਾ।
ਤਾਂ ਸਾਹਮਣੇ ਤੁਸੀਂ ਦੇਖ ਸਕਦੇ ਆ
ਤੇ ਹੋਰ ਨਾ ਗੌਰ ਹੋਈ ਇਹ ਫੇ ਉਹ ਬੰਨ ਕੋ ਚਲ ਜਾਣੀ ਹੈ। ਜਾਊਗੀ ਇਹ ਕਿੰਨਾ 1.5-2 ਕਿੱਲੇ ਦੀ।
3 ਤੋਂ 4 ਕਿੱਲੇ ਜ਼ਮੀਨ ਲਗਾਤਾਰ ਪਾਣੀ ਦੇ ਵਹਾਅ ਦੇ ਵਿੱਚ ਆ ਗਈ ਆ ਔਰ ਲੋਕਾਂ ਦਾ ਗੁੱਸਾ ਬਿਲਕੁਲ ਜਾਇਜ਼ ਆ। ਔਰ ਇੱਥੇ ਜੋ ਲਗਾਤਾਰ ਕਵਰੇਜ ਕੀਤੀ ਆ, ਲਗਾਤਾਰ ਦਿਖਾਉਣ ਦਾ ਮਕਸਦ ਸਾਡਾ ਇਹ ਜ਼ਰੂਰ ਸੀ ਕਿ ਪ੍ਰਸ਼ਾਸਨ ਇੱਧਰ ਵੀ ਜ਼ਰੂਰ ਧਿਆਨ ਦੇਵੇ, ਜਿਸ ਤਰ੍ਹਾਂ ਦੂਸਰੇ ਪਾਸੇ ਲਗਾਤਾਰ 3 ਦਿਨਾਂ ਤੋਂ ਮਿੱਟੀ ਦੇ ਬੋਰੇ ਜਾਂ ਪਪੂਲਰ ਵਗੈਰਾ ਕੱਟ ਕੇ ਉੱਥੇ ਸਹਿਯੋਗ ਦਿੱਤਾ ਜਾ ਰਿਹਾ ਵਾ।